ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਤੇ ਉੱਘੇ ਨਿਆਂਕਾਰ ਫਲੀ ਸੈਮ ਨਰੀਮਨ 21 ਫਰਵਰੀ 2024 ਨੂੰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਉਹਨਾਂ ਦੀ ਉਮਰ 95 ਸਾਲ ਸੀ। ਫਲੀ ਸੈਮ ਨਰੀਮਨ, ਜਿਨ੍ਹਾਂ ਨੇ ਹਮੇਸ਼ਾ ਬੋਲਣ ਦੀ ਆਜ਼ਾਦੀ ਦਾ ਸਮਰਥਨ ਕੀਤਾ ਤੇ ਵਾਰ-ਵਾਰ ਆਪਣੀਆਂ ਦਲੀਲਾਂ, ਜਨਤਕ ਭਾਸ਼ਣਾਂ ਤੇ ਇੰਟਰਵਿਊਜ਼ ਰਾਹੀਂ ਇਹ ਉਜਾਗਰ ਕੀਤਾ ਕਿ ਨਿਰਪੱਖ ਤੇ ਆਜ਼ਾਦ ਜੱਜ ਸੰਵਿਧਾਨ ਦੀ ਇੱਕ ਬੁਨਿਆਦੀ ਵਿਸ਼ੇਸ਼ਤਾ ਹਨ। ਉਹ ਆਪਣੇ ਪੂਰੇ ਕਰੀਅਰ ਦੌਰਾਨ ਕਈ ਇਤਿਹਾਸਕ ਮਾਮਲਿਆਂ 'ਚ ਸ਼ਾਮਲ ਰਹੇ ਤੇ ਸੁਤੰਤਰਤਾ ਦਾ ਸੁਨੇਹਾ ਦਿੰਦਿਆਂ ਆਪਣੀਆਂ ਦਲੀਲਾਂ ਤੇ ਕਾਇਮ ਰਹੇ। ਇੱਕ ਨਿੱਜੀ ਚੈਨਲ ਨੂੰ ਦਿੱਤੇ ਇੰਟਰਵਿਊ 'ਚ ਉਹ ਕਹਿੰਦੇ ਸਨ ਕਿ ਕਾਨੂੰਨ ਮੇਰੇ ਲਈ ਆਖਰੀ ਵਿਕਲਪ ਸੀ। ਮੇਰੇ ਪਿਤਾ ਚਾਹੁੰਦੇ ਸਨ ਕਿ ਮੈਂ ਭਾਰਤੀ ਸਿਵਲ ਸੇਵਾਵਾਂ ਲਈ ਪ੍ਰੀਖਿਆ ਦੇਵਾਂ, ਪਰ ਮੈਨੂੰ ਪਤਾ ਸੀ ਕਿ ਉਹ ਸਿਵਲ ਸਰਵਿਸਿਜ਼ ਅਫੋਰਡ ਨਹੀਂ ਕਰ ਸਕਦੇ ਸਨ। ਮੈਂ ਆਪਣੀ ਬੀਏ ਦੀ ਡਿਗਰੀ ਦੂਜੀ ਜਮਾਤ 'ਚ ਪਾਸ ਕੀਤੀ ਸੀ। ਮੇਰੇ ਕੋਲ ਕਾਨੂੰਨ ਤੋਂ ਇਲਾਵਾ ਕੋਈ ਹੋਰ ਵਿਕਲਪ ਨਹੀਂ ਸੀ, ਕਿਉਂਕਿ ਮੈਨੂੰ ਵਿਗਿਆਨ ਤੇ ਗਣਿਤ ਦੀ ਕੋਈ ਸਮਝ ਨਹੀਂ ਸੀ। ਫਲੀ ਨਰੀਮਨ ਦਾ ਜਨਮ ਸਾਲ 1929 'ਚ ਰੰਗੂਨ 'ਚ ਹੋਇਆ ਸੀ। ਉਹਨਾਂ ਨੇ ਆਪਣੀ ਮੁੱਢਲੀ ਪੜ੍ਹਾਈ ਸ਼ਿਮਲਾ ਦੇ ਬਿਸ਼ਪ ਕਾਟਨ ਸਕੂਲ ਤੋਂ ਪ੍ਰਾਪਤ ਕੀਤੀ। ਫਿਰ ਸੇਂਟ ਜ਼ੇਵੀਅਰ ਕਾਲਜ ਮੁੰਬਈ ਤੋਂ ਆਰਟਸ 'ਚ ਬੈਚਲਰ ਦੀ ਡਿਗਰੀ ਲਈ। ਇਸ ਤੋਂ ਬਾਅਦ ਉਹਨਾਂ ਨੇ ਸਰਕਾਰੀ ਲਾਅ ਕਾਲਜ ਮੁੰਬਈ ਤੋਂ ਕਾਨੂੰਨ ਦੀ ਡਿਗਰੀ ਹਾਸਲ ਕੀਤੀ। ਕਾਨੂੰਨ ਦੀ ਡਿਗਰੀ ਪ੍ਰਾਪਤ ਕਰਨ ਮਗਰੋਂ ਫਲੀ ਨਰੀਮਨ ਨੇ 1950 'ਚ ਬੰਬੇ ਹਾਈ ਕੋਰਟ 'ਚ ਇੱਕ ਵਕੀਲ ਵਜੋਂ ਅਭਿਆਸ ਕਰਨਾ ਸ਼ੁਰੂ ਕੀਤਾ। 1961 'ਚ ਸੀਨੀਅਰ ਵਕੀਲ ਬਣਾਇਆ ਗਿਆ ਉਹਨਾਂ ਨੂੰ। 1971 'ਚ ਉਹਨਾਂ ਨੇ ਇੱਕ ਸੀਨੀਅਰ ਵਕੀਲ ਵਜੋਂ ਸੁਪਰੀਮ ਕੋਰਟ ਤੱਕ ਪਹੁੰਚ ਕੀਤੀ। ਉਹ 1972 ਤੋਂ 1975 ਤੱਕ ਭਾਰਤ ਦੇ ਵਧੀਕ ਸੋਲਿਸਿਟਰ ਜਨਰਲ ਰਹੇ। ਫਿਰ ਉਹਨਾਂ ਨੇ ਤਤਕਾਲੀ ਇੰਦਰਾ ਗਾਂਧੀ ਸਰਕਾਰ ਦੁਆਰਾ ਲਾਈ ਐਮਰਜੈਂਸੀ ਦੇ ਵਿਰੋਧ 'ਚ ਆਪਣਾ ਅਹੁਦਾ ਛੱਡ ਦਿੱਤਾ ਸੀ। ਉਸ ਤੋਂ ਬਾਅਦ ਉਹਨਾਂ ਨੇ ਕਦੇ ਕੋਈ ਸੰਵਿਧਾਨਕ ਅਹੁਦਾ ਸਵੀਕਾਰ ਨਹੀਂ ਕੀਤਾ। ਆਪਣੇ ਲੰਬੇ ਕਰੀਅਰ ਦੌਰਾਨ ਫਲੀ ਨਰੀਮਨ ਕਈ ਮਹੱਤਵਪੂਰਨ ਮਾਮਲਿਆਂ 'ਚ ਸ਼ਾਮਲ ਰਹੇ, ਜਿਨ੍ਹਾਂ ਨੇ ਭਾਰਤੀ ਕਾਨੂੰਨ ਨੂੰ ਆਕਾਰ ਦਿੱਤਾ ਹੈ, ਜਿਨ੍ਹਾਂ 'ਚੋਂ ਇੱਕ ਰਾਸ਼ਟਰੀ ਨਿਆਂਇਕ ਨਿਯੁਕਤੀ ਕਮਿਸ਼ਨ ਕੇਸ ਸੀ, ਜਿਸ ਨੂੰ ਸੁਪਰੀਮ ਕੋਰਟ ਨੇ ਖਾਰਜ ਕਰ ਦਿੱਤਾ ਸੀ। ਉਹ ਕਦੇ ਇਹ ਮੰਨਣ ਤੋਂ ਵੀ ਨਹੀਂ ਡਰੇ ਸੀ ਕਿ ਉਹਨਾਂ ਨੇ ਗਲਤੀ ਕੀਤੀ। 1985 'ਚ ਉਹਨਾਂ ਨੇ ਭੋਪਾਲ ਗੈਸ ਤਰਾਸਦੀ ਦੌਰਾਨ ਯੂਨੀਅਨ ਕਾਰਬਾਈਡ ਕੰਪਨੀ ਦਾ ਬਚਾਅ ਕੀਤਾ, ਸਮਝੌਤੇ ਤੇ ਪਹੁੰਚਣ 'ਚ ਮਦਦ ਕੀਤੀ, ਜਿਸ 'ਚ ਯੂਨੀਅਨ ਕਾਰਬਾਈਡ ਨੇ ਗੈਸ ਲੀਕ ਤੋਂ ਬਾਅਦ ਪੀੜਤਾਂ ਨੂੰ ਮੁਆਵਜ਼ੇ ਵਜੋਂ 470 ਮਿਲੀਅਨ ਡਾਲਰ ਦਾ ਭੁਗਤਾਨ ਕੀਤਾ। ਪਰ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਸੀ ਕਿ ਇਹ ਗਲਤੀ ਸੀ, ਤਾਂ ਉਹਨਾਂ ਨੇ ਹਾਂ ਕਿਹਾ। 1998 'ਚ ਨਰੀਮਨ ਨਰਮਦਾ ਪੁਨਰਵਾਸ ਮਾਮਲੇ 'ਚ ਗੁਜਰਾਤ ਸਰਕਾਰ ਦੇ ਵਕੀਲ ਰਹੇ ਸਨ। ਹਾਲਾਂਕਿ ਈਸਾਈਆਂ ਦੇ ਮਾਰੇ ਜਾਣ ਤੋਂ ਬਾਅਦ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ। ਉਹਨਾਂ ਨੇ ਨਿੱਜੀ ਚੈਨਲ ਨੂੰ ਦੱਸਿਆ ਸੀ ਕਿ ਈਸਾਈਆਂ ਨੂੰ ਤੰਗ ਕੀਤਾ ਗਿਆ, ਬਾਈਬਲਾਂ ਨੂੰ ਸਾੜਿਆ ਗਿਆ ਤੇ ਇੱਥੋਂ ਤੱਕ ਕਿ ਈਸਾਈ ਮਰਦ ਤੇ ਔਰਤਾਂ ਨੂੰ ਵੀ ਮਾਰਿਆ ਗਿਆ। ਵਿਰੋਧ ਵਿੱਚ ਉਹ ਮੰਤਰੀ ਕੋਲ ਗਏ, ਜਿੱਥੇ ਉਹਨਾਂ ਨੂੰ ਕਿਹਾ ਗਿਆ ਕਿ ਬਾਈਬਲਾਂ ਤੇ ਈਸਾਈਆਂ ਨੂੰ ਸਾੜਿਆ ਨਹੀਂ ਜਾਵੇਗਾ, ਪਰ ਇਹ ਫਿਰ ਵੀ ਹੋਇਆ, ਜਿਸ ਮਗਰੋਂ ਉਹਨਾਂ ਅਸਤੀਫਾ ਦੇ ਦਿੱਤਾ। 2014 'ਚ ਉਹਨਾਂ ਨੇ ਅਦਾਲਤ ਵਿੱਚ ਜੇ ਜੈਲਲਿਤਾ ਦੀ ਨੁਮਾਇੰਦਗੀ ਕੀਤੀ। ਉਹਨਾਂ ਨੇ ਤਾਮਿਲਨਾਡੂ ਦੇ ਸਾਬਕਾ ਮੁੱਖ ਮੰਤਰੀ ਲਈ ਸਫਲਤਾਪੂਰਵਕ ਜ਼ਮਾਨਤ ਪ੍ਰਾਪਤ ਕਰ ਲਈ, ਜਦੋਂ ਇਹ ਸ਼ੁਰੂਆਤੀ ਤੌਰ ਤੇ ਇਨਕਾਰ ਕਰ ਦਿੱਤੀ ਗਈ ਸੀ। ਹੋਰ ਵੀ ਕਈ ਮਹੱਤਵਪੂਰਨ ਮਾਮਲਿਆਂ ਨਾਲ ਉਹ ਜੁੜੇ ਰਹੇ, ਜਿੱਥੇ ਉਹਨਾਂ ਨੇ ਨਿਆਂਪਾਲਿਕਾ ਨੂੰ ਸਵਾਲ ਕਰਦਿਆਂ ਦਲੀਲਾਂ ਵੀ ਪੇਸ਼ ਕੀਤੀਆਂ। ਜਨਵਰੀ 2018 'ਚ ਚਾਰ ਸਭ ਤੋਂ ਸੀਨੀਅਰ ਜੱਜਾਂ ਦੁਆਰਾ ਆਯੋਜਿਤ ਬੇਮਿਸਾਲ ਪ੍ਰੈਸ ਕਾਨਫਰੰਸ ਦੇ ਰੂਪ 'ਚ ਕਿਤਾਬ ਲਿਖੀ, ਗੌਡ ਸੇਵ the supreme court. ਉਹਨਾਂ ਨੇ ਸੁਪਰੀਮ ਕੋਰਟ 'ਚ ਜੱਜਾਂ 'ਚ ਸਹਿਯੋਗ ਦੀ ਕਮੀ ਬਾਰੇ ਗੱਲ ਕੀਤੀ। ਉਹਨਾਂ ਨੇ ਚੀਫ ਜਸਟਿਸ ਐਚ.ਐਸ. ਕਪਾੜੀਆ ਨਾਲ ਨਾਰਾਜ਼ਗੀ ਵੀ ਜ਼ਾਹਰ ਕੀਤੀ, ਜਦੋਂ ਸੁਪਰੀਮ ਕੋਰਟ ਨੂੰ ਕਵਰ ਕਰਨ ਵਾਲੀ ਪ੍ਰੈਸ ਕਾਨਫਰੰਸ ਤੇ ਪਾਬੰਦੀਆਂ ਵਾਲੇ ਦਿਸ਼ਾ ਨਿਰਦੇਸ਼ ਤਿਆਰ ਕਰਨ ਲਈ ਉਹਨਾਂ ਦੀ ਸਹਾਇਤਾ ਮੰਗੀ ਸੀ।
ਇੱਕ ਨਾਗਰਿਕ ਹੋਣ ਦੇ ਨਾਤੇ ਉਹਨਾਂ ਹਮੇਸ਼ਾ ਬੋਲਣ ਦੀ ਆਜ਼ਾਦੀ ਦਾ ਸਮਰਥਨ ਕੀਤਾ। ਉਹਨਾਂ ਨੇ ਐਮਰਜੈਂਸੀ ਦੌਰਾਨ ਸੈਂਸਰਸ਼ਿਪ ਲਾਗੂ ਹੋਣ ਤੋਂ ਬਾਅਦ ਕਾਨੂੰਨ ਮੰਤਰੀ ਨੂੰ ਸੰਬੋਧਿਤ ਇੱਕ ਲਾਈਨ ਵਾਲੇ ਪੱਤਰ ਨਾਲ ਭਾਰਤ ਦੇ ਵਧੀਕ ਸੋਲਿਸਿਟਰ ਜਨਰਲ ਵਜੋਂ ਅਸਤੀਫਾ ਦੇ ਦਿੱਤਾ ਸੀ। ਫਿਰ ਉਹਨਾਂ ਨੇ ਇੱਕ ਨਿੱਜੀ ਅਖਬਾਰ ਨੂੰ ਲਿਖਿਆ ਸੀ ਕਿ ਬਦਕਿਸਮਤੀ ਨਾਲ ਅਸੀਂ ਲੋਕਾਂ ਦਾ, ਲੋਕਾਂ ਦੁਆਰਾ ਅਤੇ ਲੋਕਾਂ ਲਈ ਵਿੱਚ ਦਾ ਵਾਲਾ ਹਿੱਸਾ ਭੁੱਲ ਜਾ ਰਹੇ ਹਾਂ। ਜੇ ਸਰਕਾਰ ਸੱਚਮੁੱਚ ਲੋਕਾਂ ਲਈ ਹੈ ਤਾਂ ਲੋਕਾਂ ਨੂੰ ਚੰਗੀ ਤਰ੍ਹਾਂ ਜਾਣੂ ਰੱਖਣਾ ਇਸ ਦੀ ਗੰਭੀਰ ਜ਼ਿੰਮੇਵਾਰੀ ਹੈ। ਉਹਨਾਂ ਇਸ ਸਫ਼ਰ ਦੌਰਾਨ ਬਹੁਤ ਸਾਰੇ ਪੁਰਸਕਾਰ ਅਤੇ ਪ੍ਰਸ਼ੰਸਾ ਹਾਸਲ ਕੀਤੀ। ਉਹਨਾਂ ਨੂੰ 1991 'ਚ ਪਦਮ ਭੂਸ਼ਣ ਤੇ 2007 'ਚ ਪਦਮ ਵਿਭੂਸ਼ਣ ਨਾਲ ਸਨਮਾਨਿਆ ਗਿਆ। ਉਹਨਾਂ ਨੂੰ ਰਾਸ਼ਟਰਪਤੀ ਦੁਆਰਾ 1999 'ਚ ਵਿਸ਼ੇਸ਼ ਵਿਅਕਤੀਆਂ ਦੇ ਵਿਸ਼ੇਸ਼ ਕੋਟੇ 'ਚ ਰਾਜ ਸਭਾ ਲਈ ਨਾਮਜ਼ਦ ਕੀਤਾ ਗਿਆ ਸੀ। ਉਹਨਾਂ ਨੇ ਸੰਸਦ 'ਚ ਆਪਣੇ ਪੂਰੇ 6 ਸਾਲਾਂ ਦੇ ਕਾਰਜਕਾਲ ਦੌਰਾਨ ਆਪਣੀ ਵਧਦੀ ਫੁੱਲਦੀ ਕਾਨੂੰਨੀ ਅਭਿਆਸ ਨੂੰ ਛੱਡ ਦਿੱਤਾ। ਉਹਨਾਂ ਨੇ ਅੰਤਰਰਾਸ਼ਟਰੀ ਕਮਿਸ਼ਨ ਆਫ ਜੂਰਿਸਟ ਵਿੱਚ ਕਈ ਸਾਲਾਂ ਤੱਕ ਸੇਵਾ ਕੀਤੀ ਅਤੇ 1995 ਤੋਂ 1997 ਤੱਕ ਇਸ ਦੇ ਚੇਅਰਪਰਸਨ ਰਹੇ। ਉੱਘੇ ਨਿਆਂਕਾਰ ਨੇ ਆਪਣੀ ਸਵੈ ਜੀਵਨੀ ਬਿਫੋਰ ਮੈਮਰੀ ਫੇਡਸ ਦੇ ਅੰਤਮ ਅਧਿਆਇ ਵਿੱਚ ਲਿਖਿਆ, "ਮੈਨੂੰ ਇਹ ਸੋਚਣ ਅਤੇ ਮਹਿਸੂਸ ਕਰਨ ਲਈ ਪਾਲਿਆ ਗਿਆ ਹੈ ਕਿ ਘੱਟ ਗਿਣਤੀਆਂ ਬਹੁਗਿਣਤੀ ਭਾਈਚਾਰੇ ਦੇ ਨਾਲ ਭਾਰਤ ਦਾ ਅਨਿੱਖੜਵਾਂ ਅੰਗ ਹਨ। ਮੈਂ ਇੱਕ ਸੈਕੂਲਰ ਯਾਨੀ ਧਰਮ ਨਿਰਪੱਖ ਭਾਰਤ 'ਚ ਰਿਹਾ ਹਾਂ ਅਤੇ ਵਧਿਆ ਫੁੱਲਿਆ ਹਾਂ। ਜੇ ਰੱਬ ਨੇ ਚਾਹਿਆ ਤਾਂ ਮੈਂ ਇੱਕ ਧਰਮ ਨਿਰਪੱਖ ਭਾਰਤ 'ਚ ਹੀ ਮਰਨਾ ਚਾਹਾਂਗਾ।"